ਪੰਜਾਬ ਦੇ ਲੋਕੋ, ਮੈਂ ਗੱਲ ਕਰਨ ਲੱਗਿਆ ਭਗਵੰਤ ਮਾਨ ਦੀ ਵਾਈਫ ਦੀ, ਡਾਕਟਰ ਗੁਰਪ੍ਰੀਤ ਦੀ। ਔਰ ਜਿਹੜੇ ਲੋਕ ਇਹ ਕਹਿੰਦੇ ਹੁੰਦੇ ਆ ਕਿ ਪੜ੍ਹੇ ਲਿਖੇ ਰਾਜਨੀਤੀ ਦੇ ਵਿੱਚ ਹੁੰਦ- ਹੋਣੇ ਚਾਹੀਦੇ ਆ, ਮੈਂ ਉਹਨਾਂ ਲੋਕਾਂ ਨੂੰ ਵੀ ਅੱਜ ਜਵਾਬ ਦੇ ਦਿੰਨਾ ਕਿ ਤੁਸੀਂ ਲੋਕ ਗਲਤ ਆ। ਪੜ੍ਹੇ ਲਿਖੇ ਦਾ ਕੋਈ ਕੰਮ ਨਹੀਂ ਰਹਿੰਦਾ ਜੇਕਰ ਉਹਦੇ ਵਿੱਚ ਦੇਸ਼ ਨੂੰ ਸੁਧਾਰਨ ਦੀ ਕੋਈ ਸ਼ਕਤੀ ਨਹੀਂ ਹੈਗੀ ਤਾਂ। ਡਾਕਟਰ ਗੁਰਪ੍ਰੀਤ ਜੀ, ਮੈਂ ਤੁਹਾਡੇ ਬਿਆਨ ਸੁਣੇ ਆ ਔਰ ਬਿਆਨ ਜਿਹੜਾ ਤੁਹਾਡਾ ਇਹ ਆ, ਤੁਸੀਂ ਬੀਬੀਆਂ ਨੂੰ ਗੱਲ ਕਰਦੇ ਆ ਕਿ ਮੇਰੀ ਅਕਸਰ ਭਗਵੰਤ ਮਾਨ ਜੀ ਨਾਲ, ਮਾਨ ਸਾਹਿਬ ਨਾਲ ਇਹੀ ਗੱਲ ਹੁੰਦੀ ਆ ਕਿ ਲੋਕ ਹੋਰ ਤਾਂ ਨਹੀਂ ਕੁਝ ਪੁੱਛਦੇ, ਬਸ ਹਜ਼ਾਰ ਰੁਪਈਏ ਵਾਲਾ ਗੱਲ ਪੁੱਛਦੇ ਆ। ਤੇ ਬਹੁਤ ਹੀ ਜਲਦ ਹਜ਼ਾਰ ਰੁਪਈਆ ਮੈਂ ਮਾਨ ਸਾਹਿਬ ਨੂੰ ਆਖਿਆ ਕਿ ਤੁਸੀਂ ਹਜ਼ਾਰ ਰੁਪਈਆ ਜਿਹੜਾ ਉਹ ਇਹਨਾਂ ਬੀਬੀਆਂ ਨੂੰ ਦਿਓ। ਅਸੀਂ ਮੇਰੀ ਇੱਕੋ ਹੀ ਰਾਨ ਚੱਲਦੀ ਆ ਕਿ ਤੁਹਾਡਾ ਹਜ਼ਾਰ ਰੁਪਈਆ ਆਵੇ। ਬੀਬਾ ਜੀ, ਤੁਸੀਂ ਪੜ੍ਹੇ ਲਿਖੇ ਆ, ਮੈਂ ਤੁਹਾਨੂੰ ਗੱਲ ਪੁੱਛਦਾ, ਤੁਸੀਂ ਡਾਕਟਰ ਲਿਖਿਆ ਹੋਇਆ, ਡਾਕਟਰ ਗੁਰਪ੍ਰੀਤ। ਹੁਣ ਰੱਬ ਜਾਣਦੇ ਆ ਤੁਸੀਂ ਡੀ ਕੀਤੀ ਆ ਜਾਂ ਤੁਸੀਂ ਡਾਕਟਰ ਟੀਕੇ ਲਾਉਣ ਵਾਲੇ ਹੋ, ਵਾਹਿਗੁਰੂ ਜਾਣਦਾ। ਪਰ ਮੈਂ ਤੁਹਾਨੂੰ ਇਹ ਗੱਲ ਕਹੂੰਗਾ, ਤੁਹਾਡੀ ਪੜ੍ਹਾਈ ਲਿਖਾਈ ਤੁਸੀਂ ਇੱਥੇ ਨਹੀਂ ਫਲ ਕਰਦੇ ਆ। ਤੁਸੀਂ ਇਹਨਾਂ ਬੀਬੀਆਂ ਨੂੰ ਇਹ ਗੱਲ ਕਿਉਂ ਨਹੀਂ ਕਹਿੰਦੇ ਕਿ ਅਸੀਂ ਮਾਫੀ ਚਾਹੁੰਦੇ ਆ, ਅਸੀਂ ਹਜ਼ਾਰ ਰੁਪਏ ਦਾ ਕਹਿ ਬੈਠੇ ਆ? ਪਰ ਮੈਂ ਆਪਦੀਆਂ ਭੈਣਾਂ ਨੂੰ, ਮਾਵਾਂ ਨੂੰ, ਦਾਦੀਆਂ ਨੂੰ ਇਹ ਗੱਲ ਕਹਿਨੀ ਆ ਕਿ ਜਿਹੜਾ ਹਜ਼ਾਰ ਰੁਪਈਆ ਉਹ ਸੁਣ ਲਓ ਪਹਿਲਾਂ ਦਿੱਤਾ ਕਿਵੇਂ ਜਾਊਗਾ। ਔਰ ਦੂਜੀ ਗੱਲ ਇਹ ਆ, ਤੁਸੀਂ ਜਿਹੜੇ ਮਜ਼ਦੂਰ ਬੰਦੇ ਬੈਠੇ ਆ, ਤੁਹਾਡੇ ਘਰ ਵਾਲਿਆਂ ਦੀ ਜਿਹੜੀ ਦਿਹਾੜੀ ਆ ਉਹ ਚਾਰ ਸੌ ਰੁਪਈਆ। ਇੱਥੇ ਉਹ ਲੋਕ ਵੀ ਬੈਠੇ ਆ ਜਿਹੜੇ ਪੰਦਰਾਂ ਹਜ਼ਾਰ ਰੁਪਈਆ ਮਹੀਨੇ ਦਾ ਕਮਾਉਂਦੇ ਆ। ਇੱਥੇ ਉਹ ਲੋਕ ਬੈਠੇ ਆ ਜਿਹੜਾ ਵੀਹ ਹਜ਼ਾਰ ਰੁਪਈਆ ਲੋਕ ਮਹੀਨੇ ਦਾ ਕਮਾਉਂਦੇ ਆ, ਪਰ ਤੁਹਾਡੀ ਵੀਹ ਹਜ਼ਾਰ ਚ ਵੀ ਨਹੀਂ ਪੂਰੀ ਪੈਂਦੀ ਔਰ ਤੁਹਾਡੀ ਪੰਦਰਾਂ ਹਜ਼ਾਰ ਰੁਪਈਏ ਚ ਵੀ ਨਹੀਂ ਪੂਰੀ ਪੈਂਦੀ ਤੇ ਚਾਰ ਸੌ ਰੁਪਈਏ ਦਿਹਾੜੀ ਦੇ ਨਾਲ ਪੂਰੀ ਵੀ ਨਹੀਂ ਪੈਂਦੀ। ਤਾਂ ਫੇਰ ਹਜ਼ਾਰ ਰੁਪਈਆ ਮਹੀਨੇ ਦਾ ਤੇ ਤੀਹ ਰੁਪਈਏ ਦਿਹਾੜੀ ਨਾਲ ਪੂਰੀ ਕਿਵੇਂ ਪਊਗੀ? ਅਸੀਂ ਤਾਂ ਦੇ ਦਾਂਗੇ ਹਜ਼ਾਰ ਰੁਪਈਆ, ਪਰ ਜਿਹੜਾ ਮਾਨ ਸਾਹਿਬ ਨੇ ਹਜ਼ਾਰ ਰੁਪਈਆ ਦੇਣਾ ਉਹ ਮੇਰੇ ਸਹੁਰੇ ਦੀ ਪੈਨਸ਼ਨ ਚੋਂ ਨਹੀਂ ਦੇਣਾ, ਨਾ ਮੇਰੀ ਸੱਸ ਦੀ ਪੈਨਸ਼ਨ ਚੋਂ ਦੇਣਾ, ਨਾ ਹੀ ਭਗਵੰਤ ਮਾਨ ਨੇ ਆਪਦੀ ਮੁੱਖ ਮੰਤਰੀ ਦੀ ਤਨਖਾਹ ਚੋਂ ਦੇਣਾ, ਨਾ ਹੀ ਉਹਨਾਂ ਨੇ ਐਮਪੀ ਪੈਨਸ਼ਨ ਚੋਂ ਦੇਣਾ ਜਿਹੜੀ ਐਮਪੀ ਦੀ ਉਹਦੀ ਪੈਨਸ਼ਨ ਆਉਂਦੀ ਆ, ਔਰ ਨਾ ਹੀ ਮੇਰੇ ਪੇਕਿਆਂ ਨੇ ਪੈਸੇ ਦੇਣੇ ਆ ਭਗਵੰਤ ਮਾਨ ਨੂੰ। ਅਸੀਂ ਆਪਦੇ ਪੱਲੋਂ ਕੱਖ ਨਹੀਂ ਦੇਣਾ। ਅਸੀਂ ਤਾਂ ਸਿਰਫ ਇੱਕ ਡਾਕੀਏ ਆ। ਤੁਹਾਡਾ ਖਜ਼ਾਨਾ ਹੋਊਗਾ, ਤੁਹਾਡਾ ਸਿਰ ਹੋਊਗਾ, ਤੁਹਾਡੀਆਂ ਜੁੱਤੀਆਂ ਹੋਣਗੀਆਂ। ਜੇ ਕਹਿੰਦੇ ਤਾਂ ਅਸੀਂ ਮਾਰ ਦਿੰਨੇ ਆ। ਉਹ ਕਹਿਣਾ ਕਿਵੇਂ ਆ? ਉਹਨਾਂ ਨੂੰ ਆਖੋ ਕਿ ਜਿਹੜਾ ਹਜ਼ਾਰ ਰੁਪਈਆ ਇੱਕ ਔਰਤ ਨੂੰ ਅਸੀਂ ਦੇਣਾ, ਜਿਹੜਾ ਖਜ਼ਾਨੇ ਚੋਂ ਚੱਕ ਕੇ ਦੇਣਾ, ਉਹੀ ਹਜ਼ਾਰ ਰੁਪਈਆ ਅਸੀਂ ਇੱਕ ਕਰੋੜ ਔਰਤ ਨੂੰ ਵੀ ਦਿੱਗੇ, ਇੱਕ ਹਜ਼ਾਰ ਕਰੋੜ ਰੁਪਈਆ ਹੋ ਗਿਆ। ਜੇਕਰ ਅਸੀਂ ਵੋਟਾਂ ਲੈਣ ਦੇ ਮਾਰੇ ਸਾਲ ਦਾ ਇਕੱਠਾ ਪਾ ਦਈਏ ਤਾਂ ਇੱਕ ਔਰਤ ਨੂੰ ਬਾਰਾਂ ਹਜ਼ਾਰ ਰੁਪਈਆ ਆਉਣਾ।
ਔਰ ਜਿਹੜਾ ਬਾਰਾਂ ਹਜ਼ਾਰ ਰੁਪਈਆ ਆਉਣਾ, ਇੱਕ ਕਰੋੜ ਔਰਤ ਦਾ ਜਿਹੜਾ ਬਣਨਾ, ਉਹ ਬਾਰਾਂ ਹਜ਼ਾਰ ਕਰੋੜ ਰੁਪਈਆ ਬਣੂਗਾ ਤੇ ਬਾਰਾਂ ਹਜ਼ਾਰ ਕਰੋੜ ਰੁਪਈਆ ਤੁਹਾਡੇ ਖਜ਼ਾਨੇ ਚੋਂ ਹੀ ਆਊਗਾ। ਜੇ ਅਸੀਂ ਦੋ ਸਾਲਾਂ ਦਾ ਪੈਸਾ ਪਾ ਦਈਏ ਤਾਂ ਚੌਵੀ ਹਜ਼ਾਰ ਕਰੋੜ ਰੁਪਈਆ ਆਊਗਾ, ਪਰ ਚੌਵੀ ਹਜ਼ਾਰ ਕਰੋੜ ਰੁਪਈਆ ਸਾਡੇ ਸਿਰ ਕਰਜ਼ੇ ਚੜ੍ਹਨਾ। ਅੱਗੇ ਕਰਜ਼ੇ ਦੇ ਨਾਲ ਪੰਜਾਬ ਮਾਰਿਆ ਪਿਆ ਤੇ ਜਿਹੜੀ ਦੂਜੀ ਸਰਕਾਰ ਆਉਣੀ ਆ, ਉਹ ਸਰਕਾਰ ਵੀ ਤੁਹਾਡੇ ਲਈ ਕੱਖ ਨਹੀਂ ਕਰ ਸਕਦੀ ਜੇਕਰ ਅਸੀਂ ਖਜ਼ਾਨਾ ਐ ਖਰਾਬ ਕਰੀਏ ਤਾਂ। ਉਹ ਜਿਹੜਾ ਖਜ਼ਾਨਾ ਖਰਾਬ ਹੋਣਾ, ਤੁਹਾਡਾ ਪੈਸਾ ਬਰਬਾਦ ਹੋਣਾ, ਉਹ ਭਾਈ ਸਾਹਿਬ ਮੇਰੇ ਭੈਣੋ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਖੰਡ ਆ ਅੱਜ ਪੰਤਾਲੀ ਰੁਪਏ ਮਿਲਦੀ ਆ ਤੇ ਕੱਲ ਨੂੰ ਤੁਹਾਨੂੰ ਮਿਲਣੀ ਕਿੰਨੀ ਆ? ਪੰਜਾਹ ਰੁਪਏ ਕਿਲੋ। ਅੱਜ ਤੋਂ ਕੁਝ ਮਹੀਨੇ ਪਿੱਛੇ ਜਾਈਏ ਤਾਂ ਖੰਡ ਸੀ ਉਨਤਾਲੀ ਚਾਲੀ ਰੁਪਏ। ਮੇਰੇ ਘਰ ਵਾਲੇ ਨੇ ਤੁਹਾਡੇ ਪੈਸੇ ਦੇ ਪੋਸਟਰ ਲਾਏ, ਚੋਣ ਪ੍ਰਚਾਰ ਕੀਤੇ, ਆ ਕੇਜਰੀਵਾਲ ਨੂੰ ਜਹਾਜ਼ਾਂ ਤੇ ਠੂਣੇ ਦਿੱਤੇ। ਉਹ ਜਹਾਜ਼ਾਂ ਦੇ ਠੂਣੇ ਦੇਣ ਕਾਰਨ ਜਿਹੜੀ ਖੰਡ ਸੀ ਅੱਜ ਉਹ ਪੰਤਾਲੀ ਰੁਪਏ ਹੋ ਗਈ ਆ। ਤੁਹਾਡਾ ਸਿਰ ਤੁਹਾਡੀਆਂ ਜੁੱਤੀਆਂ ਰਹਿਣੀਆਂ ਭੈਣੋ ਮੇਰੀਓ। ਮੈਂ ਹਜ਼ਾਰ ਰੁਪਏ ਦੇ ਹੱਕ 'ਚ ਨਹੀਂ। ਮਾਨ ਸਾਹਿਬ ਨੂੰ ਜੇ ਤੁਸੀਂ ਸੁਨੇਹਾ ਲਾਉਣਾ ਤਾਂ ਇੱਥੋਂ ਬੀਬੀਆਂ ਉੱਠੋ, ਜਿਨ੍ਹਾਂ ਦੇ ਬੱਚੇ ਨੌਕਰੀ ਲੱਗਣ ਵਾਲੇ ਆ, ਭੈਣਾਂ ਉੱਠਣ ਜਿਹੜੀਆਂ ਨੌਕਰੀ ਲੱਗਣ ਵਾਲੀਆਂ। ਜਿਹੜੇ ਤੁਹਾਡੇ ਘਰ ਵੀਹ ਵੀਹ ਹਜ਼ਾਰ ਰੁਪਈਆ ਮਹੀਨੇ ਦਾ ਆਉਂਦਾ, ਵੀਹ ਹਜ਼ਾਰ ਨਾਲ ਪੂਰੀ ਨਹੀਂ ਪੈਂਦੀ, ਚਾਰ ਸੌ ਰੁਪਈਏ ਦਿਹਾੜੀ ਨਾਲ ਪੂਰੀ ਨਹੀਂ ਪੈਂਦੀ, ਤਾਂ ਫਿਰ ਤੇਤੀ ਰੁਪਈਏ ਨਾਲ ਪੂਰੀ ਨਹੀਂ ਪੈ ਸਕਦੀ। ਹੁਣ ਜਿਹੜੀਆਂ ਸਾਡੀਆਂ ਬਜ਼ੁਰਗ ਔਰਤਾਂ, ਉਹ ਭੈਣਾਂ ਇਹ ਬੀਬੀਆਂ ਇਹ ਕਹਿ ਰਹੀਆਂ ਕਿ ਸਾਡਾ ਹਜ਼ਾਰ ਰੁਪਈਆ, ਪਰ ਉਹਨਾਂ ਦੀ ਪੈਨਸ਼ਨ ਆ ਜਿਹੜੀ, ਜੇ ਪੰਦਰਾਂ ਸੌ ਪੈਨਸ਼ਨ ਦੀ ਗੱਲ ਕਰੀਏ ਤਾਂ ਤੁਸੀਂ ਸਾਡੇ ਨਾਲ ਰੌਲਾ ਪਾਉਂਦੇ ਆ ਪੱਚੀ ਸੌ ਰੁਪਈਆ ਪੈਨਸ਼ਨ ਕਰੋ। ਪੱਚੀ ਸੌ ਕਿਉਂ ਕਰੀਏ? ਇੱਕ ਪਾਸੇ ਤੁਹਾਡੇ ਕੋਲ ਪੰਦਰਾਂ ਸੌ ਰੁਪਈਆ ਆਉਂਦਾ, ਦੂਜੇ ਪਾਸੇ ਤੁਸੀਂ ਹਜ਼ਾਰ ਰੁਪਈਆ ਮੰਗੀ ਜਾਂਦੇ ਆ। ਹਜ਼ਾਰ ਰੁਪਈਆ ਤੁਹਾਡੇ ਵਾਸਤੇ ਲੱਖ ਰੁਪਈਆ ਬਣਿਆ ਪਿਆ। ਜੇ ਤੁਹਾਡੀ ਪੰਦਰਾਂ ਸੌ ਰੁਪਈਏ ਪੈਨਸ਼ਨ ਨਾਲ ਪੂਰੀ ਨਹੀਂ ਪੈਂਦੀ, ਫਿਰ ਹਜ਼ਾਰ ਰੁਪਈਏ ਨਾਲ ਪੂਰੀ ਕਿਵੇਂ ਪਊਗੀ? ਇਹ ਪੁੱਛੋ, ਇਹ ਆਖੋ ਬੀਬਾ ਜੀ, ਤੁਸੀਂ ਇਹ ਆਖ ਦੋ, ਇਹ ਜਿਹੜਾ ਸਾਡੇ ਤੇ ਕਰਜ਼ਾ ਚੜ ਰਿਹਾ, ਇਹ ਕਿਸੇ ਗੱਲ ਤੇ ਚੜ ਰਿਹਾ। ਅੱਜ ਕਰਜ਼ਾ ਚੜ ਚੜ ਕੇ ਬਰਬਾਦ ਹੋਏ ਪਏ ਆਪਾਂ। ਤੇ ਤੁਸੀਂ ਪੜ੍ਹੇ ਲਿਖੇ ਆ, ਪੜ੍ਹੇ ਲਿਖਿਆਂ ਨੂੰ ਢਾਂਚਾ ਚਲਾਉਣਾ ਆਉਂਦਾ ਹੁੰਦਾ, ਪਰ ਤੁਸੀਂ ਤਾਂ ਢਾਂਚੇ ਬਣੇ ਬਣਾਏ ਖਰਾਬ ਕਰਨ ਆ ਗਏ। ਤੁਹਾਡੀ ਪੜ੍ਹਾਈ ਲਿਖਾਈ ਤਾਂ ਨਹੀਂ ਫਲ ਹੋ ਗਈ, ਇਹਦਾ ਕੀ ਕਰਾਂਗੇ? ਮੈਂ ਪੱਤਰਕਾਰ ਵੀਰਾਂ ਨੂੰ ਵੀ ਇਹ ਕਹਿਣਾ ਕਿ ਤੁਸੀਂ ਇਹਨਾਂ ਲੀਡਰਾਂ ਨੂੰ ਸਵਾਲ ਕਰੋ, ਨੇਤਾ ਨੂੰ। ਇਹ ਲੀਡਰ ਬਣੇ ਫਿਰਦੇ ਆ, ਲੀਡਰਾਂ ਨੇ ਲੀਡ ਕਰਨਾ ਹੁੰਦਾ, ਪਰ ਇਹ ਝੋਲਾ ਚੱਕ ਬਣੇ ਫਿਰਦੇ ਆ। ਕੀ ਬਣੂਗਾ ਆਪਣਾ? ਕਿਵੇਂ ਸਵਰੂਗਾ ਆਪਣਾ? ਐ ਤਾਂ ਕਰਜ਼ੇ ਬਾਹਲੇ ਚੜਨਗੇ, ਅਸੀਂ ਤਾਂ ਬੇਕਾਰ ਹੋ ਜਾਂਗੇ ਦਿਨੋਂ ਦਿਨ। ਸਾਡੇ ਬੱਚੇ ਨੌਕਰੀ ਕਿੱਥੋਂ ਲੈਣਗੇ?
ਇਹ ਸੋਚੋ, ਇਹ ਸੋਚਣਾ ਪੈਣਾ। ਉਹੀ ਸਾਡੀਆਂ ਭੈਣਾਂ ਬੀਬੀਆਂ ਨੂੰ ਤੁਸੀਂ ਪਿੰਡਾਂ ਦੇ ਵਿੱਚ ਫੈਕਟਰੀਆਂ ਲਾ ਕੇ ਦਿਓ। ਜਿਹੜਾ ਸੱਠ ਪੈਂਹਠ ਹਜ਼ਾਰ ਕਰੋੜ ਰੁਪਈਆ ਲਾਉਣਾ, ਸਰਕਾਰੀ ਕੋਈ ਕੰਮ ਖੋਲੋ ਔਰ ਸਾਡੀਆਂ ਭੈਣਾਂ ਬੀਬੀਆਂ ਦੇ ਖਾਤੇ 'ਚ ਅੱਠ ਅੱਠ ਹਜ਼ਾਰ ਰੁਪਈਆ ਆਇਆ ਕਰੇ। ਪਿੰਡਾਂ ਦੇ ਵਿੱਚ ਹੀ ਫੈਕਟਰੀਆਂ ਲਾਓ, ਜਿਹੜਾ ਜ਼ਮੀਨੀ ਦਾ ਔਰ ਲੋਕਾਂ ਦਾ ਨੁਕਸਾਨ ਨਾ ਕਰਨ। ਪਰ ਇਹਦੇ ਨਾਲ ਸਾਡਾ ਭਲਾ ਨਹੀਂ ਹੋ ਸਕਦਾ, ਅੱਜ ਦੀ ਆਖੀ ਯਾਦ ਰੱਖ ਲਓ। ਤੇ ਮੈਂ ਬੀਬਾ ਜੀ ਤੁਹਾਨੂੰ ਇਹੀ ਬੇਨਤੀ ਕਰੂੰਗਾ, ਪੜ੍ਹਾਈ ਤੁਹਾਡੀ ਨੇਹ ਫਲ ਆ, ਇਹਨਾਂ ਬੀਬੀਆਂ ਨੂੰ ਸਮਝਾਓ। ਜੇਕਰ ਤੁਸੀਂ ਗਿਰਗਿਟ ਬਣੇ ਰਹੇ ਵੀ ਜਿੱਧਰਲੇ ਪਾਸੇ ਲੋਕ ਹੋ ਗਏ ਉਧਰ ਹੋ ਜਾਣਾ, ਇਹਦੇ ਨਾਲ ਵੋਟਾਂ ਲੈ ਸਕਦੇ ਆ, ਪਰ ਦੇਸ਼ ਦੀ ਸਥਿਤੀ, ਇਹਨਾਂ ਲੋਕਾਂ ਦੀ ਗਰੀਬੀ ਨਹੀਂ ਚੱਕ ਸਕਦੇ ਤੇ ਦੇਸ਼ ਦੀ ਸਥਿਤੀ ਨਹੀਂ ਸੁਧਾਰ ਸਕਦੇ। ਇਹ ਨੋਟ ਕਰੋ ਗੱਲ, ਇਹ ਯਾਦ ਰੱਖ ਲਓ। ਜੇਕਰ ਜਿਹੜੇ ਸਾਡੇ ਯੋਧੇ ਹੋਏ ਆ, ਸਾਡੇ ਲੀਡਰ ਹੋਏ ਆ, ਤਾਂ ਇਹਨਾਂ ਲੋਕਾਂ ਦੇ ਮਗਰ ਲੱਗ ਜਾਂਦੇ, ਉਹਨਾਂ ਨੇ ਕਦੇ ਕ੍ਰਾਂਤੀ ਨਹੀਂ ਲੈ ਕੇ ਆਉਣੀ ਸੀ। ਜੇ ਜੋਤੀਬਾ ਫੂਲੇ ਜੀ ਆਪਣੇ ਬਾਪੂ ਦੇ ਮਗਰ ਲੱਗ ਜਾਂਦੇ, ਉਹਨਾਂ ਗਰੀਬ ਲੋਕਾਂ ਦੇ ਮਗਰ ਲੱਗ ਜਾਂਦੇ, ਤਾਂ ਕਦੇ ਵੀ ਸ਼ੂਦਰ ਵਰਨ ਛੇ ਹਜ਼ਾਰ ਸੱਤ ਸੌ ਤਰਤਾਲੀ ਜਾਤਾਂ, ਇਹਨਾਂ ਨੂੰ ਕਦੇ ਪੜ੍ਹਾਈ ਦਾ ਹੱਕ ਨਹੀਂ ਮਿਲਣਾ ਸੀ। ਜੇਕਰ ਮਾਤਾ ਸਵਿਤਰੀ ਬਾਈ ਫੂਲੇ ਜੀ ਉਹ ਲੋਕਾਂ ਪਿੱਛੇ ਲੱਗ ਜਾਂਦੇ, ਆਪਦੇ ਸਹੁਰਾ ਸਾਹਿਬ ਦੇ ਪਿੱਛੇ ਲੱਗ ਜਾਂਦੇ, ਤਾਂ ਕਦੇ ਵੀ ਸਭ ਤੋਂ ਪਹਿਲਾਂ ਜਿਹੜੀ ਆਪਾਂ ਕਹਿੰਦੇ ਆਪਾਂ ਦਿਨ ਵੀ ਮਨਾਉਂਦੇ ਉਹਨਾਂ ਦਾ, ਛੁੱਟੀ ਕਰਦੇ ਉਸ ਦਿਨ ਤੇ, ਤਾਂ ਉਹ ਕਦੇ ਵੀ ਮਹਿਲਾ ਟੀਚਰ ਪਹਿਲੇ ਨਹੀਂ ਬਣਦੇ ਸੀ। ਲੋਕਾਂ ਦੇ ਹਿਸਾਬ ਨਾਲ ਨਾ ਚੱਲੋ, ਤੁਸੀਂ ਲੀਡਰਾਂ ਲੋਕਾਂ ਨੂੰ ਲੀਡ ਕਰੋ ਵੀ ਲੀਡ ਕਰੋਗੇ ਕਿਵੇਂ। ਮੈਂ ਕਹਿੰਦਾ ਭੈਣੋ ਮਾਵੋ, ਹਜ਼ਾਰ ਰੁਪਈਆ ਦੇਣ ਦੇ ਨਾਲ ਕਰਜ਼ਾ ਬੜਾ ਚੜ੍ਹ ਜਾਣਾ, ਬਹੁਤ ਜ਼ਿਆਦਾ ਕਰਜ਼ਾ ਚੜ੍ਹ ਜਾਣਾ। ਅੱਗੇ ਬਹੁਤ ਕਰਜ਼ਾ ਚੜ੍ਹ ਗਿਆ, ਉਹਦੇ ਨਾਲ ਮਹਿੰਗਾਈ ਵਧਣੀ ਆ। ਤੁਸੀਂ ਕਦੇ ਸੋਚਿਆ ਰੁਪਈਏ ਵਾਲਾ ਐਡਾ ਕੁ ਮਰੂੰਡਾ ਅੱਜ ਦਸ ਰੁਪਈਆਂ ਦਾ ਹੋ ਗਿਆ, ਕਿਵੇਂ ਹੋ ਗਿਆ? ਮਹਿੰਗਾਈਆਂ ਵਧੀਆਂ। ਕਿਉਂ ਵਧੀਆਂ? ਕਿਹਦੇ ਕਰਕੇ ਵਧੀਆਂ? ਇਹਨਾਂ ਲੀਡਰਾਂ ਕਰਕੇ ਵਧੀਆਂ। ਪੈਸੇ ਬਰਬਾਦ ਹੋਏ ਆ ਤਾਂ ਵਧੀਆਂ। ਕਦੇ ਸੋਚਿਆ ਵੀਹ ਰੁਪਈਏ ਕਿਲੋ ਦੁੱਧ ਮੈਂ ਆਪ ਲੈਣ ਜਾਂਦਾ ਰਿਹਾ, ਅੱਜ ਉਹੀ ਦੁੱਧ ਸੱਠ ਰੁਪਈਏ ਵੀ ਸਾਨੂੰ ਪਿਓਰ ਮੱਝ ਦਾ ਦੁੱਧ ਨਹੀਂ ਮਿਲਦਾ। ਦੱਸੋ ਅੱਜ ਕੀ ਹੋ ਗਿਆ? ਮਹਿੰਗਾਈਆਂ ਕਿਵੇਂ ਵੱਧ ਗਈਆਂ? ਇਹ ਤੁਹਾਨੂੰ ਵੇਖਣਾ ਪਊਗਾ। ਜਿਹੜਾ ਆਟਾ ਕਦੇ ਬਾਰਾਂ ਰੁਪਈਏ ਕਿਲੋ ਮੈਂ ਲੈਂਦਾ ਰਿਹਾ, ਬਾਰਾਂ ਰੁਪਈਏ ਕਿਲੋ ਆਟਾ, ਅੱਜ ਉਹੀ ਆਟਾ ਤੇਤੀ ਰੁਪਈਏ ਬੱਤੀ ਰੁਪਈਏ ਕਿਲੋ ਮਿਲਦਾ। ਮਹਿੰਗਾਈ ਕਿਵੇਂ ਵੱਧ ਗਈ? ਸੋਚੋ ਇਹ ਮਹਿੰਗਾਈਆਂ ਵੱਧ ਕਿਵੇਂ ਗਈਆਂ। ਜਿਹੜਾ ਕਦੇ ਮੋਟਰਸਾਈਕਲ ਮੈਂ ਕਹਿੰਦਾ ਸੰਤਾਲੀ ਅਠਤਾਲੀ ਹਜ਼ਾਰ ਦਾ ਸੀ, ਅੱਜ ਉਹ ਲੱਖ ਤੋਂ ਪਲੱਸ ਹੋ ਗਿਆ, ਕਿਵੇਂ ਵੱਧ ਗਈਆਂ? ਕਰਜ਼ੇ ਚੜ੍ਹੀ ਜਾਂਦੇ ਆ, ਟੈਕਸ ਵਧੀ ਜਾਂਦੇ ਆ।
ਇਹ ਆਪਾਂ ਨੂੰ ਘਾਟੇ ਪਈ ਜਾਂਦੇ ਆ। ਤਾਂ ਬਾਕੀ ਤੁਹਾਡੀ ਮਰਜ਼ੀ ਆ, ਤੁਸੀਂ ਕਿਉਂ ਮੰਨੋਗੇ? ਤੁਸੀਂ ਤਾਂ ਉਹਨਾਂ ਗੱਡੀਆਂ ਵਾਲਿਆਂ ਦੀ ਮੰਨੋਗੇ, ਮੇਰੇ ਮੋਟਰਸਾਈਕਲ ਵਾਲਿਆਂ ਦੀ ਕਿਉਂ ਮੰਨੋਗੇ? ਉਹਨਾਂ ਫੋਰਚੂਨਰ ਵਾਲਿਆਂ ਦੀ ਮੰਨੋਗੇ? ਪਰ ਮੇਰੀ ਬੇਨਤੀ ਆ, ਤੁਹਾਡੀ ਪੜ੍ਹਾਈ ਲਿਖਾਈ ਨਹੀਂ ਫਲ ਆ। ਅੱਗੇ ਆਪਣੇ ਇੱਕ ਸੌ ਸਤਾਰਾਂ ਐਮਐਲਏ ਜਿਹੜੇ ਮੌਜੂਦੇ ਆ, ਉਹਨਾਂ ਦੀ ਤਨਖਾਹ ਵੀ ਆਪਾਂ ਦੇ ਰਹੇ ਆ, ਲੱਖ ਲੱਖ ਰੁਪਈਆ ਤਨਖਾਹ ਲੈਂਦੇ ਆ, ਉਂਝ ਕਲੇਮ ਪੱਤੇ ਬਹੁਤ ਆ ਇਹਨਾਂ ਦੇ। ਤਾਂ ਇੱਕ ਕਰੋੜ ਸਤਾਰਾਂ ਲੱਖ ਰੁਪਈਆ ਆਪਾਂ ਨੂੰ ਆਏ ਮਹੀਨੇ ਇਹਨਾਂ ਐਮਐਲਏ ਨੂੰ ਦਿੰਦੇ ਆ, ਇੱਕ ਕਰੋੜ ਸਤਾਰਾਂ ਲੱਖ ਰੁਪਈਆ। ਔਰ ਜਿਹੜੇ ਮੰਤਰੀ ਆਪਣੇ, ਉਹਨਾਂ ਦੀ ਵੀ ਲੱਖਾਂ ਰੁਪਈਆ ਤਨਖਾਹ, ਲਗਭਗ ਤੇਰਾਂ ਲੱਖ ਉਹ ਵੀ ਵਿੱਚ ਜੋੜੋ ਮਹੀਨੇ ਦਾ। ਔਰ ਜਿਹੜੇ ਅਫਸਰ ਬੈਠੇ ਆ ਲੱਖਾਂ ਰੁਪਈਆ ਤਨਖਾਹ ਵਾਲੇ, ਉਹਨਾਂ ਨੂੰ ਤਨਖਾਹ ਆਪਾਂ ਦਿੰਨੇ ਆ। ਉਹ ਮਹਿੰਗਾਈਆਂ ਵਧਣਗੀਆਂ, ਉਲਟਾ ਤੁਸੀਂ ਵੀ ਕਹਿੰਦੇ ਆਪਾਂ ਨੂੰ ਆਹ ਚੀਜ਼ ਚਾਹੀਦੀ ਆ, ਤਾਂ ਤੁਸੀਂ ਮੰਗੋ ਫਿਰ, ਕੋਈ ਗੱਲ ਨਹੀਂ, ਪਰ ਬੱਚਿਆਂ ਵਾਸਤੇ ਨੌਕਰੀ ਨਾਕਰੀ ਨਾ ਮੰਗੋ ਜੇ, ਨੌਕਰੀ ਨਾ ਮੰਗੋ ਜੇ ਬੱਚਿਆਂ ਵਾਸਤੇ। ਕੁੜੀਆਂ ਵਾਸਤੇ ਸ਼ਗਨ ਸਕੀਮਾਂ ਮੰਗੋ, ਪਰ ਉਹਨਾਂ ਵਾਸਤੇ ਇਕੱਤੀ ਹਜ਼ਾਰ ਦੀ ਨੌਕਰੀ ਨਾ ਮੰਗੋ ਜੇ। ਬੀਬਾ ਡਾਕਟਰ ਗੁਰਪ੍ਰੀਤ ਜੀ ਨੂੰ ਮੇਰੀ ਇਹੀ ਬੇਨਤੀ ਆ ਕਿ ਅਕਸਰ ਲੋਕ ਰੌਲਾ ਪਾਉਂਦੇ ਆ ਟ੍ਰੇਨਾਂ ਦੇ ਵਿੱਚ, ਮੈਦਾਨਾਂ ਦੇ ਵਿੱਚ, ਮੀਡੀਆ ਸਾਹਮਣੇ ਕਿ ਪੜ੍ਹੇ ਲਿਖੇ ਲੀਡਰ ਹੋਣੇ ਚਾਹੀਦੇ, ਅਨਪੜ੍ਹ ਨਹੀਂ ਹੋਣੇ ਚਾਹੀਦੇ। ਪਰ ਆਹ ਪੜ੍ਹੇ ਲਿਖੇ ਆ, ਵੇਖ ਲਓ, ਪੜ੍ਹੇ ਲਿਖਿਆਂ ਦਾ ਵੀ ਤੁਸੀਂ ਖੇ ਖਿੱਤੀ ਕਰਤੀ ਇੱਥੇ। ਢਾਂਚਾ ਚਲਾਉਣ ਵਾਲੇ ਬਣੋ, ਚਲਵਾਉਣ ਵਾਲੇ ਬਣੋ, ਢਾਂਚਾ ਵਿਗਾੜਨ ਵਾਲੇ ਤਾਂ ਅੱਗੇ ਹੀ ਬਹੁਤ ਸੀ। ਐ ਢਾਂਚੇ ਵਿਗੜੀ ਗਏ ਆ, ਐ ਕਰਜ਼ੇ ਨਹੀਂ ਲੈਣੇ, ਕਰਜ਼ੇ ਚੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜੀ ਗੱਲ, ਸਾਡੇ ਕਮਾਈ ਦੇ ਸਾਧਨ ਬਣਾਓ ਜਿਹੜੇ ਖਜ਼ਾਨੇ 'ਚ ਪੈਸਾ ਜਾਵੇ। ਜਿੰਨੀਆਂ ਅੱਜ ਪ੍ਰਾਈਵੇਟ ਫੈਕਟਰੀਆਂ ਪੰਜਾਬ 'ਚ, ਉਹਨਾਂ ਨੂੰ ਭੰਗ ਕਰੋ, ਸਰਕਾਰੀ ਖਾਤੇ 'ਚੋਂ ਚਲਾਓ। ਕਿਉਂ ਨਹੀਂ ਚਲਾਉਂਦੇ? ਤਾਂ ਨਹੀਂ ਚਲਾਉਂਦੇ ਕਿਉਂਕਿ ਜਿਹੜਾ ਸਰਕਾਰੀ ਫੈਕਟਰੀਆਂ ਹੋਣਗੀਆਂ ਉਹਦਾ ਪੈਸਾ ਖਜ਼ਾਨੇ 'ਚ ਜਾਊਗਾ, ਤੇ ਜਿਹੜੇ ਉਹੀ ਪ੍ਰਾਈਵੇਟ ਉਹ ਇਲੈਕਸ਼ਨਾਂ ਵੇਲੇ ਤੁਹਾਨੂੰ ਫੰਡ ਦਿੰਦੇ ਆ। ਸੱਟਾ ਉਹ ਚੱਲੀ ਜਾਂਦਾ, ਪੰਜਾਬ ਦੇ ਹਰ ਪਿੰਡ 'ਚ ਸੱਟਾ ਚੱਲੀ ਜਾਂਦਾ। ਜਦੋਂ ਤੁਸੀਂ ਲੋਕਾਂ ਨੂੰ ਐਵੇਂ ਚੱਕ ਕੇ ਪਰਚੇ ਕਰੀ ਜਾਂਦੇ, ਫਿਰ ਸਰਕਾਰੀ ਕਰੋ ਪਰੇ, ਜੋ ਤੁਸੀਂ ਬੰਦ ਤਾਂ ਕਰਨਾ ਨਹੀਂ। ਸ਼ਰਾਬ ਦੇ ਠੇਕੇ ਆ, ਉਹ ਠੇਕੇ ਆ, ਜੇ ਗੱਲ ਕਰੀਏ ਫੈਕਟਰੀਆਂ ਪ੍ਰਾਈਵੇਟ ਬੰਦਿਆਂ ਦੀਆਂ, ਲੋਕ ਦਾਰੂ ਪੀਣੋਂ ਹਟਦੇ ਨਹੀਂ ਗੇ, ਫਿਰ ਇਹਨਾਂ ਨੂੰ ਸਰਕਾਰੀ ਕਰੋ, ਖਜ਼ਾਨੇ 'ਚ ਪੈਸਾ ਤਾਂ ਜਾਵੇ। ਰੇਤਾ ਕਰੋ, ਕਿਵੇਂ ਕਰਦੇ ਆ? ਇੱਥੇ ਤੁਸੀਂ ਪ੍ਰਾਈਵੇਟ ਢਾਂਚੇ ਨੂੰ ਪਹਿਲ ਦਿੱਤੀ ਆ ਕਿਉਂਕਿ ਉਹ ਪ੍ਰਾਈਵੇਟ ਢਾਂਚੇ ਵਾਲੇ ਬੰਦੇ ਤੁਹਾਡੇ ਆ, ਉਹਨਾਂ ਦੇ ਠੇਕੇ ਤੁਸੀਂ ਬੰਦਿਆਂ ਨੂੰ ਆਪ ਆਪਦੇ ਬੰਦਿਆਂ ਨੂੰ ਠੇਕੇ ਦੇ ਦਿੰਦੇ ਆ, ਪੈਸਾ ਕਮਾਉਂਦੇ ਸਾਰੇ ਲੀਡਰ। ਐ ਨਹੀਂ ਚੱਲਣਾ ਕੰਮ। ਲੋਕਾਂ ਦਾ ਵੀ ਭਲਾ ਕਰੀਏ, ਖਜ਼ਾਨਾ ਚੰਗਾ ਕਰੀਏ ਆਪਾਂ। ਸਾਡੇ ਪੱਲੇ ਹੈ ਕੱਖ ਨਹੀਂ। ਅੱਜ ਤੱਕ ਸਾਡਾ ਦੇਸ਼ ਆਜ਼ਾਦ ਹੋਏ ਨੂੰ ਅਸੀਂ ਕਹਿੰਦੇ ਅਠੱਤਰ ਸਾਲ ਹੋ ਗਏ ਆ ਜੀ, ਅੱਸੀ ਸਾਲ ਹੋਣ ਵਾਲੇ ਆ, ਪਰ ਅੱਜ ਤੱਕ ਅਸੀਂ ਗੋਲੀਆਂ ਜਿਹੜੀਆਂ ਦਵਾਈਆਂ ਮੈਡੀਸਿਨ ਪ੍ਰਾਈਵੇਟ ਕੰਪਨੀਆਂ ਤੋਂ ਖਾ ਰਹੇ ਆ। ਤੇ ਆਪਣੇ ਕੋਲ ਕਹਿਣ ਨੂੰ ਬਹੁਤ ਤਗੜੇ ਡਾਕਟਰ ਆ ਇੰਡੀਆ 'ਚ, ਕਹਿਣ ਨੂੰ ਬਹੁਤ ਤਗੜਾ ਦਿਮਾਗ ਆ, ਫਿਰ ਸਰਕਾਰੀ ਫੈਕਟਰੀਆਂ ਹੀ ਕਰ ਲਈਏ। ਗੋਲੀਆਂ ਤੁਹਾਨੂੰ ਪਤਾ ਹੀ ਆ ਕੀ ਬਣਦਾ, ਤੁਹਾਡੇ ਤੋਂ ਪਾਸ ਕਰਾਉਂਦੇ ਹੀ ਆ, ਬਣਾਓ ਸਰਕਾਰੀ।
ਹਰ ਚੀਜ਼ ਨੂੰ ਪ੍ਰਾਈਵੇਟ ਨੂੰ ਪਹਿਲ ਮਿਲ ਰਹੀ ਆ। ਸਕੂਲ ਤਾਂ ਪ੍ਰਾਈਵੇਟ ਸਾਰੇ ਕਹਿੰਦੇ। ਬੀਬੀ ਜੀ, ਢਾਂਚਾ ਸਵਾਰੋ, ਢਾਂਚਾ ਵਿਗੜਿਆ ਤਾਂ ਪਹਿਲਾਂ ਹੀ ਬੜਾ ਪਿਆ। ਪੜ੍ਹੇ ਲਿਖਿਆਂ ਵਾਲੀ ਗੱਲ ਕਰੋ ਤੁਸੀਂ ਜੇ ਕਰ ਸਕਦੇ ਆ ਤਾਂ। ਬਾਕੀ ਉਹ ਵੀ ਉਹਨਾਂ ਲੋਕਾਂ ਨੂੰ ਵੀ ਇਹ ਸੋਚ ਲੈਣਾ ਚਾਹੀਦਾ ਜਿਹੜੇ ਲੋਕ ਕਹਿੰਦੇ ਆ ਵੀ ਪੜ੍ਹੇ ਲਿਖੇ ਰਾਜਨੀਤੀ 'ਚ ਹੋਣੇ ਚਾਹੀਦੇ ਆ। ਵੇਖ ਲਓ, ਪੜ੍ਹੇ ਲਿਖਿਆਂ ਦਾ ਰਾਜਨੀਤੀ 'ਚ ਹੋਣਾ ਜ਼ਰੂਰੀ ਨਹੀਂਗਾ। ਢਾਂਚੇ ਬਦਲਣ ਵਾਲੇ ਹੋਣਗੇ ਜਿਹੜੇ ਦੇਸ਼ ਦੇ ਲੋਕਾਂ ਬਾਰੇ ਸੋਚਦੇ ਹੋਣਗੇ, ਢਾਂਚੇ ਉਹ ਚੇਂਜ ਕਰਦੇ ਆ, ਨਹੀਂ ਤਾਂ ਢਾਂਚੇ ਵਿਗੜੇ ਪਏ ਆ। ਮੇਰੀਆਂ ਗੱਲਾਂ ਬਹੁਤ ਸਾਰੇ ਆਮ ਲੋਕ ਹੀ ਗੁੱਸਾ ਕਰਨਗੇ, ਭਾਈ ਮੇਰੀ ਗੱਲ ਕੋਈ ਗਲਤ ਨਹੀਂ, ਫਿਰ ਵੀ ਹੱਥ ਜੋੜ ਕੇ ਸਿਰ ਨਵਾ ਕੇ ਮਾਫੀ ਮੰਗਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।